ਮੈਂ ਸਮਝ ਸਕਦੀ ਹਾਂ ਤੁਹਾਡਾ ਦੁੱਖ, ਪਰ ਤੁਸੀਂ ਭਾਵੁਕ ਹੋਣਾ ਵੀ ਸੁਭਾਵਿਕ ਆ, ਮੈਂ ਮੰਨਦੀ ਹਾਂ। ਇੱਕ ਤਾਂ ਪਿਓ ਜਿੰਨਾ ਆਪਣੇ ਬੱਚਿਆਂ ਲਈ ਕਰ ਸਕਦਾ ਓਨਾ ਕਰਦਾ ਹੈ।
ਹੁਣ ਤਾਂ ਜਾਤੋਂ ਗਾਂਹ ਪੁੱਤਾਂ ਦੇ ਗਾਂਹ ਗਾਂਹ ਪੁੱਤ ਹੋ ਜਾਂਦੇ ਨੇ, ਫਿਰ ਉਹ ਬੁੜਿਆਂ ਨੂੰ ਤਾਂ ਕਹਿ ਦਿੰਦੇ ਨੇ ਵੀ ਅਸਾਂ ਕਿਤੇ ਬਾਹਰ ਚਲੇ ਜਾਣਾ ਆਸ਼ਰਮ 'ਚ।
ਹੂੰ
ਹਾਂ, ਕੱਲ੍ਹ ਦੀ ਪੀੜ੍ਹੀ ਨਹੀਂ ਨਾ ਗਾਂਹ ਸਮਝ ਰਹੀ।
ਹੂੰ
ਹਾਂ, ਹੁਣ ਪੀੜ੍ਹੀ ਅੱਜ ਕੱਲ੍ਹ ਦੀ ਗਰਮ ਬਹੁਤ।
ਹੂੰ
ਹੂੰ ਹੁਣ ਉਹ ਤਾਂ ਕਹਿੰਦੇ ਆ ਵੀ ਜੇ ਕੋਈ ਬੁੱਢਾ ਬੈਠਾ ਕੋਈ ਨਾ ਕੋਈ ਕਹੂਗਾ, ਹੋਰ ਕਰੂਗਾ।
ਹੂੰ
ਹੈਂ, ਉਹ ਤਾਂ ਕਹਿੰਦੇ ਵੀ ਨਾ ਹੋਵੇ ਸਮਾਂ ਵਿਹਲੇ ਆ ਵੀ ਜਿੱਧਰ ਮਰਜ਼ੀ ਜਾਓ ਆਓ। ਐਂ ਵੀ ਕਬੀਲਦਾਰੀ ਹੈ ਜਿਹੜੀ ਬਹੁਤ ਇਹਦਾ ਬਹੁਤ ਕੁ ਕਰਨਾ ਪੈਂਦਾ।
ਕਬੀਲਦਾਰੀ। ਹੂੰ
ਉਹ ਗਾਹਾਂ ਉਹ ਕੁੜੀ ਦੇ ਸੀ ਸਾਡੀ ਦੇ ਮੁੰਡਾ ਇੱਕ ਸੀ, ਉਹ ਅਠਾਰਾਂ ਉੱਨੀ ਸਾਲ ਦਾ, ਉਹ ਐਕਸੀਡੈਂਟ ਹੋ ਕੇ ਮਰ ਗਿਆ। ਐਂ ਕੋਈ ਨਿਆਣਾ ਨਹੀਂ ਸੀ ਹੋਰ ਕੋਈ।
ਹੂੰ।
ਉਹ ਕੁੜੀ ਹੈ, ਕੁੜੀ ਬਿਮਾਰ ਰਹਿੰਦੀ, ਹੋਰ ਤਾਂ ਮਾ ਉੱਥੇ।
ਤੁਹਾਡਾ ਤਾਂ ਸਾਰੇ ਇਹੀ ਕਹਿ ਦਿੰਦੇ ਨੇ ਨਾ ਕਿ ਧੀ ਦਾ ਤਾਂ ਕੋਈ ਘਰ ਨਹੀਂ ਹੁੰਦਾ, ਵਿਆਹ ਕਰਤਾ ਤੇ ਉਸੇ ਘਰ ਦੇ ਵਿੱਚ ਰਹੇ, ਉੱਥੇ ਹੀ ਜ਼ਿੰਦਗੀ ਕੱਟੇ।
ਉਹਨੇ ਕੱਟੇ ਤਾਂ ਹੈ ਜੀ ਇਹਦੇ 'ਚ। ਹੁਣ ਜਿੰਨਾ ਚਿਰ ਮਾਂ ਬਾਪ ਨੇ ਉਨਾ ਚਿਰ ਹੀ ਹੈ ਧੀ ਦਾ ਕੰਮ।
ਹੂੰ।
ਉਹ ਤੋਂ ਜਦ ਮਾਂ ਬਾਪ ਨਹੀਂ ਹੈਗੇ ਫੇਰ ਨਹੀਂ, ਦੂਜਾ ਨਹੀਂ ਕੋਈ ਕਰਦਾ ਹੁੰਦਾ। ਹਾਂ
ਹਾਂ, ਫਿਰ ਤਾਂ।
ਹਾਂ, ਫੇਰ ਫਿਰ ਦੂਜਾ ਨਹੀਂ ਕੋਈ ਕਰਦਾ। ਭਾਈ ਵੀ ਹੁੰਦੇ ਨੇ, ਭਾਈਆਂ ਨੂੰ ਫਿਰ ਗਾਂਹ ਭਰਜਾਈ ਨਹੀਂ ਟਿਕਣ ਦਿੰਦੀ ਹੁੰਦੀ ਫੇਰ ਤਾਂ ਹੈਂ ਗਾਂਹ ਤੇ ਗਾਂਹ ਉਹ ਹੋਈ ਜਾਂਦਾ।
ਹੂੰ। ਫਿਰ ਆਪਦੇ ਘਰ 'ਚ ਹੀ ਆਉਣ ਲਈ ਪੁੱਛਣਾ ਪੈਂਦਾ ਵੀ ਮੈਂ ਆ ਜਾ, ਘਰੇ ਹੈਗੇ ਆ?
ਉਹ ਹਾਂ ਹਾਂ
ਕਿਵੇਂ ਹੋ ਤੁਸੀਂ?
ਹਾਂ, ਠੀਕ ਠਾਕ ਹੈ ਜੀ।
ਅੱਛਾ ਬਾਪੂ ਜੀ, ਕੀ ਨਾਮ ਆ ਤੁਹਾਡਾ?
ਹੈਂ, ਰਣਧੀਰ ਸਿੰਘ।
ਰਣਧੀਰ ਜੀ, ਕਿੰਨੀ ਉਮਰ ਹੋ ਗਈ?
ਹੈਂ, ਉਮਰ ਤਾਂ ਹੋਊ ਜੀ ਪੈਂਹਠ ਦੇ ਨੇੜੇ।
ਅੱਛਾ ਅੱਛਾ, ਪੈਂਹਠ ਸਾਲ ਹੈ।
ਹੂੰ ਹਾਂਜੀ ਹਾਂ।
ਤੇ ਹੁਣ?
ਹੁਣ ਸਾਡੇ ਮੈਂ ਉਰੇ ਐ, ਉਹ ਗਾਂਹ ਘਰ ਵਾਲੀ ਕੁੜੀ ਕੋਲ ਹੈ।
ਅੱਛਾ।
ਹੋਰ ਇਹੋ ਜਿਹਾ ਕੰਮ ਖਰਾਬ ਹੋਇਆ ਹੈ।
ਹੂੰ।
ਹਾਂ,
ਇਹ ਤਾਂ ਫਿਰ ਤੁਸੀਂ ਦੂਰ ਦੂਰ ਹੋ ਗਏ।
ਹੋਰ
ਫਿਰ ਰੋਟੀ ਕਿਵੇਂ ਬਣਾਉਂਦੇ ਹੋਗੇ ਆਪ?
ਨਾ ਰੋਟੀ ਨੂੰ ਹੈਗੀ ਆ, ਮੁੰਡਾ ਹੈਗਾ, ਪੋਤਾ ਹੈਗਾ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ, ਚੱਲ ਸੇਵਾ ਵਧੀਆ ਹੋਈ ਜਾਂਦੀ ਹੈ।
ਹਾਂ ਹਾਂ ਜੀ ਹਾਂ, ਠੀਕ ਹੈ।
ਚੱਲ ਇਹ ਬਈ ਇਹਦੀ ਤਾਂ ਮੌ
ਐਂ ਆ ਵੀ ਰੋਟੀ ਜੋਗਾ ਕੰਮ ਕਰੀ ਜਾਂਦੇ ਆ ਆਪਣਾ, ਮਤਲਬ ਜਿੰਨਾ ਕੁ ਬਣਦਾ।
ਹੂੰ। ਅੱਛਾ, ਨਾਲ ਹੁਣ ਵੀ ਕੰਮ ਕਰਦੇ ਹੋਗੇ ਤੁਸੀਂ?
ਹੋਰ ਹੁਣ ਡੰਗਰਾਂ ਨੂੰ ਪਾਣੀ ਵੀ ਪਿਲਾਉਣਾ ਹੈ, ਅਗਾਂਹ ਤੂੜੀ ਤਾੜੀ ਵੀ ਪਾਈ ਹੈ, ਬਈਏ ਲੱਗੇ ਨੇ, ਚਾਹ ਦੇ ਕੇ ਆਇਆ, ਡੋਲੀ ਖੜ੍ਹੀ ਹੈ।
ਹਾਂ। ਅੱਛਾ।
ਉਹ ਚਾਹ ਵੀ ਸਮਾਂ ਆਪ ਬਣਾਈ ਆ।
ਹਾਂ।
ਹੋਰ ਉਹ ਗਾਂ ਨੂੰਹ ਸੀ ਸਾਡੀ, ਉਹਦੀ ਗਾਂ ਮਾਸੀ ਦੀ ਨੂੰਹ ਅੱਜ ਕਰੰਟ ਲੱਗ ਕੇ ਮਰ ਗਈ। ਹੋਰ ਉਹ ਦੋਏ ਉੱਥੇ ਨੂੰ ਗਏ ਨੇ, ਪੋਤਾ ਲੇਜ਼ਰ ਚਲਾਉਣ ਗਿਆ।
ਹੂੰ।
ਹੋਰ ਐਂ ਵੀ ਕਬੀਲਦਾਰੀ ਹੈ ਜਿਹੜੀ ਬਹੁਤ ਇਹਦਾ ਬਹੁਤ ਕੁ ਕਰਨਾ ਪੈਂਦਾ।
ਕਬੀਲਦਾਰੀ। ਹੂੰ।
ਉਹ ਗਾਹਾਂ ਉਹ ਕੁੜੀ ਦੇ ਸੀ ਸਾਡੀ ਦੇ ਮੁੰਡਾ ਇੱਕ ਸੀ, ਉਹ ਅਠਾਰਾਂ ਉੱਨੀ ਸਾਲ ਦਾ, ਉਹ ਐਕਸੀਡੈਂਟ ਹੋ ਕੇ ਮਰ ਗਿਆ।
ਹਾਏ ਰੱਬਾ।
ਹੋਰ
ਫਿਰ ਤਾਂ ਦੁ- ਦੁੱਖ ਵੀ ਬਹੁਤ ਨੇ ਹਨਾ, ਮਤਲਬ ਸਹਾਰ ਨਹੀਂ ਹੁੰਦਾ ਵੀ ਆ ਇੱਕੋ ਦਮ ਜਦੋਂ ਆ ਚੀਜ਼ਾਂ ਹੋ ਜਾਂਦੀਆਂ ਨੇਗੀਆਂ।
ਹੋਰ ਹਾਂ ਹਾਂ, ਹੋਰ ਫਿਰ ਐਂ ਕੋਈ ਨਿਆਣਾ ਨਹੀਂ ਸੀ ਹੋਰ ਕੋਈ।
ਹੂੰ।
ਉਹ ਕੁੜੀ ਹੈ, ਕੁੜੀ ਬਿਮਾਰ ਰਹਿੰਦੀ, ਹੋਰ ਤਾਂ ਮਾ ਉੱਥੇ।
ਤੁਹਾਡਾ ਤਾਂ ਸਾਰੀ ਜ਼ਿੰਦਗੀ ਦੀ ਤੁਹਾਨੂੰ ਤਾਂ ਚਿੰਤਾ ਲੱਗ ਗਈ ਹਨਾ।
ਹੋਰ ਹਾਂ।
ਮੈਂ ਸਮਝ ਸਕਦੀ ਹਾਂ ਤੁਹਾਡਾ ਦੁੱਖ, ਪਰ ਤੁਸੀਂ ਭਾਵੁਕ ਹੋਣਾ ਵੀ ਸੁਭਾਵਿਕ ਆ, ਮੈਂ ਮੰਨਦੀ ਹਾਂ।
ਹੋਰ
ਇੱਕ ਤਾਂ ਪਿਓ ਜਿੰਨਾ ਆਪਣੇ ਬੱਚਿਆਂ ਲਈ ਕਰ ਸਕਦਾ ਓਨਾ ਕਰਦਾ ਹੈ ਨਾ। ਜਦੋਂ ਧੀ ਵਿਆਹਤੀ ਤੇ ਉਹ ਸੋਚਦਾ ਕਿ ਮੇਰੀ ਧੀ ਸੁਰੱਖਿਅਤ ਹੈ, ਠੀਕ ਹੈ, ਪਰ ਜਦੋਂ ਉਹਦਾ ਕਰੀਅਰ, ਉਹਦੀ ਜ਼ਿੰਦਗੀ ਨਹੀਂ ਆਪਾਂ ਨੂੰ ਲੱਗ ਰਹੀ ਵੀ ਠੀਕ ਰਸਤੇ ਜਾ ਰਹੀ ਹੈ, ਤੇ ਦੁੱਖ ਲੱਗਦਾ ਹੈ ਨਾ।
ਹਾਂ, ਬਹੁਤ ਚੰਗਾ ਜੀ ਬਸ।
ਕਿ ਕਿੰਨਾ ਕਿੰਨਾ ਸਮਾਂ ਹੋ ਗਿਆ ਉਹਨਾਂ ਦੇ ਬੇਟੇ ਦੀ ਡੈਥ ਹੋਈ ਨੂੰ?
ਮੇਰਾ ਖਿਆਲ ਹੈ ਹੋ ਗਏ ਤਿੰਨ ਸਾਲ ਹੋ ਗਏ ਹੈਂ, ਹਾਲ ਤੱਕ ਕੇਸ ਕੂਸ ਦਾ ਇਹ ਹੁਣ ਹੁਣ ਲੱਗਿਆ ਮਾੜਾ ਮੋਟਾ।
ਹੂੰ। ਅੱਛਾ।
ਹਾਂ, ਉਹ ਤਾਂ ਬਾਰਾਂ ਕਰੀਆਂ ਸੀ ਆਪਣੇ ਇੱਥੇ ਪੜ੍ਹਿਆ ਸੀ ਫਤਿਹਗੜ੍ਹ ਆ ਜੋਰਾਵਰ 'ਚ।
ਹੂੰ।
ਉਹ ਬਾਰਾਂ ਕਰਕੇ ਫੇਰ ਉਹ ਕਰ ਰਹੇ ਸੀ ਮਤਲਬ ਆਪਣੀ ਦੂਜਾ ਬਾਹਰ ਜਾਣ ਦੀਆਂ ਤਿਆਰੀਆਂ।
ਹੂੰ।
ਉਹ ਫਿਰ ਮੁੰਡੇ ਨੇ ਇੱਕ ਨੇ ਬਾਹਰ ਜਾਣਾ ਸੀ, ਉਹਦੀ ਪਾਰਟੀ 'ਤੇ ਗਏ ਸੀ।
ਹੂੰ।
ਘਰ ਤੋਂ ਬੋਲਟ ਲੈ ਕੇ ਗਿਆ, ਨਵੇਂ ਜਮਾਂ ਐਨ ਨਵੇਂ ਕੱਪੜੇ ਪਾ ਕੇ ਗਿਆ, ਬਸ ਉੱਥੇ ਹੀ ਉਹ ਹੋ ਗਿਆ, ਐਕਸੀਡੈਂਟ ਹੋ ਗਿਆ ਉਹਦੇ ਨਾਲ।
ਹੂੰ। ਅੱਛਾ, ਤੇ ਤੁਹਾਡੀ ਪਤਨੀ ਫਿਰ ਉੱਥੇ ਹੀ ਰਹਿੰਦੇ ਨੇ ਤੁਹਾਡੀ ਬੇਟੀ ਕੋਲੇ?
ਹੋਰ ਹਾਂ,
ਤੁਸੀਂ ਵੀ ਚਲੇ ਜਾਂਦੇ ਹੋ ਉਹਨਾਂ ਕੋਲੇ?
ਨਾ ਜਾਂਦੇ ਆ ਤਾਂ ਉਹ ਮੁੰਡੇ ਜਾ ਆਉਂਦੇ, ਮੈਂ ਵੀ ਜਾਇਆ ਆਉਂਦਾ ਹੁੰਦਾ। ਐਂ ਤਾਂ ਇੱਕ ਦੋ ਦਿਨ ਉਹ ਵੀ ਕੱਟ ਜਾਂਦੀ ਆ ਉਰੇ ਆ ਕੇ ਐਂ ਤਾਂ।
ਚਲੋ, ਧੀ ਦਾ ਆਪਣਾ ਘਰ ਹੈ, ਜਦੋਂ ਮਰਜ਼ੀ ਆਵੇ, ਹਨਾ।
ਹੋਰ
ਅਕਸਰ ਇਹੀ ਕਹਿ ਦਿੰਦੇ ਨੇ ਨਾ ਕਿ ਧੀ ਦਾ ਤਾਂ ਕੋਈ ਘਰ ਨਹੀਂ ਹੁੰਦਾ, ਵਿਆਹ ਕਰਤਾ ਤੇ ਉਸੇ ਘਰ ਦੇ ਵਿੱਚ ਰਹੇ, ਉੱਥੇ ਹੀ ਜ਼ਿੰਦਗੀ ਕੱਟੇ।
ਉਹਨੇ ਕੱਟੇ ਤਾਂ ਹੈ ਜੀ ਇਹਦੇ 'ਚ। ਹੁਣ ਜਿੰਨਾ ਚਿਰ ਮਾਂ ਬਾਪ ਨੇ ਉਨਾ ਚਿਰ ਹੀ ਹੈ ਧੀ ਦਾ ਕੰਮ।
ਹੂੰ।
ਉਹ ਤੋਂ ਜਦ ਮਾਂ ਬਾਪ ਨਹੀਂ ਹੈਗੇ ਫੇਰ ਨਹੀਂ ਦੂਜਾ ਨਹੀਂ ਕੋਈ ਕਰਦਾ ਹੁੰਦਾ।
ਫੇਰ ਨਹੀਂ ਕੋਈ।
ਹਾਂ
ਹਾਂ, ਫਿਰ ਤਾਂ।
ਹਾਂ, ਫੇਰ ਫਿਰ ਦੂਜਾ ਨਹੀਂ ਕੋਈ ਕਰਦਾ। ਭਾਈ ਵੀ ਹੁੰਦੇ ਨੇ, ਭਾਈਆਂ ਨੂੰ ਫਿਰ ਗਾਂਹ ਭਰਜਾਈ ਨਹੀਂ ਟਿਕਣ ਦਿੰਦੀ ਹੁੰਦੀ ਫੇਰ ਤਾਂ ਹੈਂ ਗਾਹਾਂ ਤੇ ਗਾਹਾਂ ਉਹ ਹੋਈ ਜਾਂਦਾ।
ਹੂੰ। ਫਿਰ ਆਪਦੇ ਘਰ 'ਚ ਹੀ ਆਉਣ ਲਈ ਪੁੱਛਣਾ ਪੈਂਦਾ ਵੀ ਮੈਂ ਆ ਜਾਂ, ਘਰੇ ਹੈਗੇ ਆ?
ਹਾਂ ਹਾਂ ਹਾਂ, ਐਈਂ ਹੈ ਤਾਂ।
ਬਹੁਤ ਔਖਾ, ਮਤਲਬ ਕਹਿੰਦੇ ਨੇ ਬੰਦਾ।
ਹੁਣ ਹੁਣ ਉਹ ਅਸੀਂ ਮੇਰੇ ਸੱਸ ਸਹੁਰਾ ਸੀ, ਉਹ ਜਦ ਤੋਂ ਮਰ ਗਏ ਸਮਝ ਉੱਥੇ ਬੰਦੇ ਹੈ।
ਹਾਂ। ਹੂੰ। ਹੂੰ।
ਹੈਂ ਕੋਈ ਉਹ ਹੁਣ ਗਏ ਨਹੀਂ, ਮੈਂ ਤਾਂ ਸਾਲ ਡੇਢ ਸਾਲ ਹੋ ਗਿਆ, ਇੱਕ ਸਾਲੇ ਦੇ ਭੋਗ 'ਤੇ ਗਿਆ ਤਾ ਹੈਂ, ਇੱਕ ਦੋ ਸਾਲੇ ਫੇਰ ਮਰ ਗਏ। ਉਹ ਜਿਨ੍ਹਾਂ ਨਾਲ ਨਹੀਂ ਕੋਈ ਵਰਤਦਾ, ਨਹੀਂ ਆਉਂਦਾ, ਜਾਂਦੇ ਹੀ ਨਹੀਂ।
ਹੂੰ।
ਹਾਂ, ਹੁਣ ਐਈਂ ਹੈ ਵੀ ਉਹਦਾ ਮਾਂ ਬਾਪ ਨਾਲ ਹੈ ਕੁੜੀਆਂ ਦਾ ਕੰਮ ਤਾਂ।
ਮਾਂ ਬਾਪ ਨਾਲ ਜੋ ਵੀ ਹੈ ਹਨਾ, ਮਾਂ ਪਿਓ ਤੋਂ ਬਿਨਾਂ ਕੁਛ ਵੀ ਨਹੀਂ, ਪਰ ਮੈਂ ਕਹਿੰਦੀ ਹਾਂ ਵੀ ਕਦਰ ਕਰਨੀ ਚਾਹੀਦੀ ਹੈ ਆਪਣੇ ਮਾਂ ਪਿਓ ਦੀ, ਹਨਾ।
ਹਾਂ, ਉਹ ਕਦਰ ਤਾਂ ਹੁਣ ਟਾਈਮ ਹੀ ਹੋ ਗਿਆ। ਹੁਣ ਤਾਂ ਹੁਣ ਤਾਂ ਜਦ ਤੋਂ ਗਾਂਹ ਪੁੱਤਾਂ ਦੇ ਗਾਂਹ ਗਾਂਹ ਪੁੱਤ ਹੋ ਜਾਂਦੇ ਨੇ, ਫਿਰ ਉਹ ਬੁੜਿਆਂ ਨੂੰ ਤਾਂ ਕਹਿ ਦਿੰਦੇ ਨੇ ਵੀ ਅਸਾਂ ਕਿਤੇ ਬਾਹਰ ਚਲੇ ਜਾਣਾ ਆਸ਼ਰਮ 'ਚ।
ਹੂੰ। ਹੂੰ, ਸਹੀ ਗੱਲ ਹੈ, ਤਾਂ ਹੀ ਆਸ਼ਰਮ ਖੁੱਲ ਗਏ ਜੀ।
ਹਾਂ ਹਾਂ, ਹੋਰ ਆਸ਼ਰਮ ਤਾਂ ਹੀ ਖੁੱਲ੍ਹੇ ਨੇ ਫਿਰ, ਹਾਂ ਫਿਰ ਸੰਭਾਲ ਲਈ ਹੈ।
ਪਰ ਇਹੀ ਹੂੰ ਹੂੰ, ਬਜ਼ੁਰਗਾਂ ਬਿਨਾਂ ਘਰ ਵੀ ਨਹੀਂ ਹੈਗਾ ਜੀ।
ਹੂੰ ਹੋਰ
ਇੱਕ ਬਜ਼ੁਰਗ ਦਾ ਬਹੁਤ ਸਹਾਰਾ ਹੁੰਦਾ, ਕਹਿੰਦੇ ਘਰ ਨੂੰ ਜਿੰਦੇ ਲਾਉਣ ਦੀ ਲੋੜ ਨਹੀਂ ਜੇ ਬਜ਼ੁਰਗ ਘਰੇ ਬੈਠੇ ਨੇ।
ਉਹ ਫਿਰ ਆਈ ਆ ਨਾ, ਫਿਰ ਹੁਣ ਅੱਜ ਕੱਲ੍ਹ ਦੀ ਪੀੜ੍ਹੀ ਨਹੀਂ ਨਾ ਗਾਹਾਂ ਸਮਝ ਰਹੀ।
ਹੂੰ।
ਹਾਂ, ਹੁਣ ਪੀੜ੍ਹੀ ਅੱਜ ਕੱਲ੍ਹ ਦੀ ਗਰਮ ਬਹੁਤ।
ਹੂੰ।
ਹੂੰ ਹੁਣ ਉਹ ਤਾਂ ਕਹਿੰਦੇ ਆ ਵੀ ਜੇ ਕੋਈ ਬੁੱਢਾ ਬੈਠਾ ਕੋਈ ਨਾ ਕੋਈ ਕਹੂਗਾ, ਹੋਰ ਕਰੂਗਾ।
ਹੂੰ।
ਹੈਂ, ਉਹ ਤਾਂ ਕਹਿੰਦੇ ਵੀ ਨਾ ਹੋਵੇ ਸਮਾਂ ਵਿਹਲੇ ਆ ਵੀ ਜਿੱਧਰ ਮਰਜ਼ੀ ਜਾਓ ਆਓ ਆਪਣਾ।
ਜ਼ਿੰਮੇਦਾਰੀਆਂ ਤੋਂ ਭੱਜਦੇ ਨੇ ਅੱਜ ਕੱਲ੍ਹ ਕਿਤੇ ਨਾ ਕਿਤੇ ਲੋਕ।
ਹੋਰ ਹੂੰ।
ਹੂੰ। ਚਲੋ।
ਜ਼ਰੂਰੀ ਹੈ ਆਪਣੇ ਬਜ਼ੁਰਗਾਂ ਨੂੰ ਸਾਂਭ ਕੇ ਰੱਖੋ।
ਉਹ ਕੀ ਸਾਂਭੇ ਆ ਅਸੀਂ, ਅਸੀਂ ਆਪਣੇ ਸਾਂਭੇ ਆ, ਅਸੀਂ ਭਾਈ ਉਹ ਅਸੀਂ ਸੱਤ ਭਾਈ ਦੇ ਸੀ।
ਸੱਤ ਭਰਾ ਸੀਗੇ।
ਹਾਂ, ਆ ਜੂੰ ਦੇਖ ਲੈ ਸੱਤਾਂ ਚੋਂ ਮੈਂ ਉਹ ਮੈਂ ਉਹ ਬੁੜਾ ਬੁੜੀ ਸਾਂਭੇ ਨੇ ਮੈਂ।
ਅੱਛਾ, ਬਾਕੀਆਂ ਨੇ ਨਹੀਂ ਸਾਂਭੇ, ਤੁਸੀਂ ਸਾਂਭੇ।
ਨਾ। ਹਾਂ,
ਤੇ ਜਦੋਂ ਕੋਈ ਥਾਂ ਲੈਣੀ ਹੋਊਗੀ, ਕੋਈ ਪ੍ਰਾਪਰਟੀ, ਉਦੋਂ ਸਾਰੇ ਆ ਗਏ ਹੋਣੇ ਆ।
ਕਿ ਪ੍ਰਾਪਰਟੀ ਦਾ ਪ੍ਰਾਪਰਟੀ ਤਾਂ ਜ਼ਿਆਦਾ ਉਹਦੀ ਪ੍ਰਾਪਰਟੀ ਦੀ ਉਹ ਗਾਹਾਂ ਯੂਪੀ ਤੋਂ ਆ ਕੇ, ਇੱਕ ਮੇਰੇ ਤੋਂ ਛੋਟਾ ਯੂਪੀ ਰਹਿੰਦਾ, ਆ ਕੇ ਕਾਗਜ਼ ਚੱਕੇ ਆ ਪਹਿਲਾਂ ਵੀ ਗਾਹਾਂ ਬੁੜੇ ਦੇ ਕਾਗਜ਼ਾਂ 'ਚ ਕੀ ਹੈ।
ਹਾਏ, ਮਤਲਬ ਪਿਓ ਦਾ ਦੁੱਖ ਨਹੀਂ ਸੀਗਾ।
ਹਾਂ, ਨਾ ਉਹਨਾਂ ਨੂੰ ਭੋਰਾ ਨਹੀਂ।
ਹੂੰ।
ਹਾਂ, ਉਹਦਾ ਪ੍ਰਾਪਰਟੀ ਦੇਖੀ ਹੈ ਵੀ ਪ੍ਰਾਪਰਟੀ ਬੁੱਢੇ ਦੇ ਹੁੰਦੇ ਹੁੰਦੇ ਵੀ ਜਿਹੜੀ ਹੁਣ ਇੱਕ ਤਾਂ ਮੰਜੇ 'ਤੇ ਪਿਆ, ਉਹ ਹਿੱਲ ਨਹੀਂ ਸਕਦਾ, ਉਹਦੇ ਕਾਗਜ਼ ਪੱਤਰ ਸਾਂਭੇ ਆ ਪਹਿਲਾਂ।
ਹੂੰ। ਅੱਛਾ ਜੀ।
ਹਾਂ, ਉਹਨਾਂ 'ਚ ਦੇਖਿਆ ਵੀ ਕੀ ਹੈ ਉਹਨਾਂ 'ਚ।
ਕਿੱਡੇ ਲਾਲਚੀ ਹੋ ਗਏ ਹਨਾ ਅਸੀਂ।
ਹਾਂ, ਬਹੁਤ ਜ਼ਿਆਦਾ।